ਸੋ ਭਵਾਨੀਗੜ੍ਹ ਦੇ ਪਿੰਡ ਰਾਜਪੁਰਾ ਵਿਖੇ ਰਿਟਾਇਰਡ ਏਐਸਆਈ ਦੇ ਘਰ ਹੋਈ ਹੈ ਚੋਰੀ। ਏਐਸਆਈ ਦੇ ਕਹਿਣ ਮੁਤਾਬਿਕ ਅੱਠ ਲੱਖ ਦੇ ਕਰੀਬ ਦੀ ਚੋਰੀ ਹੋਈ ਹੈ। ਚੋਰਾਂ ਨੇ ਰਾਤ ਨੂੰ ਸੁੱਤੇ ਪਏ ਚੋਰੀ ਨੂੰ ਅੰਜਾਮ ਦਿੱਤਾ। ਪੀੜਤ ਦੇ ਵੱਲੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ। ਸੋ ਪੁਲਿਸ ਅਨੁਸਾਰ ਜਲਦ ਹੀ ਚੋਰਾਂ ਨੂੰ ਟਰੇਸ ਕਰਕੇ ਫੜ ਲਿਆ ਜਾਵੇਗਾ। ਸੋ ਰਾਤ ਨੂੰ ਸੁੱਤੇ ਪਏ ਦਿੱਤਾ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ। ਸੰਗਰੂਰ ਦੇ ਵਿੱਚ ਚੋਰੀ ਹੋਈ ਹੈ। ਸੋ ਭਵਾਨੀਗੜ੍ਹ ਦੇ ਵਿੱਚ ਇਹ ਚੋਰੀ ਹੋਈ ਹੈ, ਪਿੰਡ ਰਾਜਪੁਰਾ ਦੇ ਵਿੱਚ ਏਐਸਆਈ ਦੇ ਘਰ। ਸੋ ਪੁਲਿਸ ਵਾਲੇ ਦੇ ਘਰ ਚੋਰਾਂ ਨੇ ਡਾਕਾ ਮਾਰਿਆ। ਭਵਾਨੀਗੜ੍ਹ ਦੇ ਪਿੰਡ ਰਾਜਪੁਰਾ ਵਿਖੇ ਏਐਸਆਈ ਦੇ ਘਰ ਇਹ ਚੋਰੀ ਹੋਈ ਹੈ। ਸੋ ਅੱਠ ਲੱਖ ਦੇ ਕਰੀਬ ਇਹ ਚੋਰੀ ਕੀਤੀ ਗਈ ਹੈ। ਸੋ ਰਾਤ ਨੂੰ ਸੁੱਤੇ ਪਏ ਸਨ ਘਰ ਦੇ, ਜਦੋਂ ਚੋਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਜੀ ਹਾਂ, ਸਾਨੂੰ ਸਵੇਰੇ ਇਤਲਾਹ ਮਿਲੀ ਕਰੀਬ ਸੱਤ ਵਜੇ, ਦਵਿੰਦਰ ਸਿੰਘ ਨੇ ਦਿੱਤੀ ਵੀ ਉਹਦੇ ਘਰ ਜਿਹੜਾ ਖੇਤਾਂ ਦੇ ਪਿੰਡ ਤੋਂ ਬਾਹਰ ਹੈ ਤੇ ਇਹਦੀ ਪਿੱਠ ਖੇਤਾਂ ਵੱਲ ਲੱਗਦੀ ਹੈ, ਵੀ ਉੱਥੇ ਰਾਤ ਚੋਰੀ ਹੋਈ ਹੈ। ਜਦੋਂ ਅਸੀਂ ਆ ਕੇ ਮੌਕਾ ਦੇਖਿਆ ਤਾਂ ਪਿੱਛੋਂ ਗਰਿੱਲ ਰਾਹੀਂ ਜਿਹੜੇ ਤੋੜ ਕੇ ਅੰਦਰ ਕੋਈ ਦਾਖਲ ਹੋਣਾ ਪਾਇਆ ਗਿਆ। ਇਹਦੇ ਅਸੀਂ ਜਿਹੜੀਆਂ ਟੈਕਨੀਕਲ ਟੀਮਾਂ, ਫਿੰਗਰਪ੍ਰਿੰਟ ਵਗੈਰਾ ਉਹ ਆ ਚੁੱਕੇ ਨੇ, ਵੈਰੀਫਾਈ ਕਰ ਰਹੇ ਹਾਂ, ਜੋ ਹੋਊਗਾ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਫਿਲਹਾਲ ਤਾਂ ਅ, ਪਰਿਵਾਰ ਵੱਲੋਂ ਜਿਹੜਾ ਚੈੱਕ ਕਰਕੇ ਦੱਸਿਆ ਜੋ, ਹਲੇ ਅਸੀਂ ਉਹਨਾਂ ਨੂੰ ਛੇੜਛਾੜ ਨਹੀਂ ਸੀ ਕਰਨ ਦਿੱਤੀ ਕਿਉਂਕਿ ਟੀਮਾਂ ਫਿੰਗਰਪ੍ਰਿੰਟ ਟੀਮ ਆ- ਆਈ ਹੋਈ ਹੈ। ਉਸ ਤੋਂ ਬਾਅਦ ਹੀ ਉਹ ਦੇਖਣਗੇ ਵੀ ਕੀ ਉਹਦਾ ਸਮਾਨ ਚੋਰੀ ਹੋਇਆ, ਕੀ ਰਹਿ ਗਿਆ, ਕੀ ਪਿਆ ਸੀ। ਇਹੋ ਜਿਹੀ ਕੋਈ ਗੱਲ ਨਹੀਂ ਜੀ ਬੇਖੌਫ ਵਾਲੀ ਤੇ, ਪਰੰਤੂ ਸਾਡੀਆਂ ਗਸ਼ਤਾਂ ਵੀ ਚੱਲਦੀਆਂ ਰਾਤ ਨੂੰ, ਫਿਰ ਵੀ ਚਲੋ ਇਹ ਗਾਇਬ ਗਾਇਬ ਉਹਨਾਂ ਹਨੇਰੇ ਦਾ ਫਾਇਦਾ ਉਠਾ ਕੇ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਜਲਦੀ ਇਹਨੂੰ ਟਰੇਸ ਕਰ ਲਾਂਗੇ।